ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ Navjot ਸਿੰਘ ਸਿੱਧੂ ਹੋਣਗੇ ਦੁਬਾਰਾ ਸਿਆਸਤ ਵਿੱਚ ਸਰਗਰਮ। ਪੰਜਾਬ ਦੇ ਵਿੱਚ ਕਾਂਗਰਸ ਦੇ ਏਕਤਾ, ਕਾਂਗਰਸ ਦੇ ਵਿੱਚ ਗੁੱਟਬੰਦੀ ਨੂੰ ਖਤਮ ਕਰਨ ਲਈ ਤੇ ਪੰਜਾਬ ਬੀਜੇਪੀ ਦੇ ਜੋ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਅੱਗੋਂ ਉਹਨਾਂ ਨੂੰ ਰੋਕਣ ਵਾਸਤੇ Navjot ਸਿੰਘ ਸਿੱਧੂ ਨੂੰ ਹਾਈ ਕਮਾਨ ਅੱਗੇ ਲਿਆਉਣਾ ਚਾਹੁੰਦੀ ਏ। Navjot ਸਿੰਘ ਸਿੱਧੂ ਹੀ ਇੱਕ ਅਜਿਹੇ ਸੱਚੇ ਸੁੱਚੇ ਲੀਡਰ ਨੇ ਜੋ ਕੈਪਟਨ ਨੂੰ ਅੱਗੋਂ ਰੋਕ ਸਕਦੇ ਨੇ। ਜਿਸ ਤਰ੍ਹਾਂ ਪਿਛਲੇ ਦਿਨਾਂ ਤੋਂ ਕੈਪਟਨ ਪੰਜਾਬ ਵਿੱਚ ਪੂਰੇ ਸਰਗਰਮ ਹੋਏ ਨੇ, ਖੁਦ ਬੀਜੇਪੀ ਦੀ ਕਮਾਨ ਲੈ ਕੇ ਚੱਲੇ ਹੋਏ ਨੇ, ਵੱਖ-ਵੱਖ ਕਾਂਗਰਸੀ ਲੀਡਰਾਂ ਨੂੰ ਤੇ ਵੱਖ-ਵੱਖ ਅਕਾਲੀ ਦਲ ਦੇ ਲੀਡਰਾਂ ਨੂੰ ਮਿਲ ਕੇ ਉਹਨਾਂ ਨੂੰ ਬੀਜੇਪੀ ਸ਼ਾਮਲ ਕਰਾਉਣ ਲੱਗੇ ਹੋਏ ਨੇ। ਇਸ ਤੋਂ ਪਹਿਲਾਂ ਕਿ ਕਾਂਗਰਸ ਹਾਈ ਕਮਾਨ ਚਾਹੁੰਦੀ ਹੈ ਕਿ ਕੈਪਟਨ ਨੂੰ ਰੋਕਣਾ, ਤਾਂ ਫਿਰ Navjot ਸਿੰਘ ਸਿੱਧੂ ਵਰ ਜਿਹੜਾ ਕਿ ਉਸ ਨੂੰ ਅੱਗੋਂ ਕੀਤਾ ਜਾਵੇ ਔਰ Navjot ਸਿੰਘ ਸਿੱਧੂ ਹੀ ਕੈਪਟਨ ਦਾ ਉਹ ਰੱਥ ਰੋਕ ਸਕਦਾ ਹੈ ਜਿਸ ਨੇ ਸੀਐਮ ਦੇ ਅਹੁਦੇ ਤੋਂ ਉਤਾਰਨ ਵਿੱਚ ਅਹਿਮ ਭੂਮਿਕਾ ਨਿਭਾਈ ਸੀ। ਤੁਸੀਂ ਜੁੜੇ ਹੋ Awaz-A-Panjab ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਦੇ ਵਿੱਚ ਕਾਂਗਰਸ ਤੋਂ ਦੂਰ ਹੋਏ Navjot ਸਿੰਘ ਸਿੱਧੂ ਕਾਂਗਰਸ ਨੂੰ ਆ ਗਏ ਯਾਦ। ਜਿਵੇਂ ਹੀ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਸਰਗਰਮ ਹੋਏ ਨੇ, ਦੁਬਾਰਾ ਪੰਜਾਬ ਦੇ ਵਿੱਚ ਕਾਂਗਰਸੀਆਂ ਦੇ ਉੱਪਰ ਹਮਲੇ ਕਰ ਰਹੇ ਨੇ, ਕਾਂਗਰਸੀਆਂ ਦੇ ਉੱਪਰ ਤੰਜ ਕੱਸ ਰਹੇ ਨੇ। ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਬਾਰੇ ਉਹਨਾਂ ਨੇ ਕਿਹਾ ਸੀ ਕਿ ਰਾਜਾ ਵੜਿੰਗ ਨੂੰ ਪੁੱਛੋ ਕਿ ਉਹ ਕੌਣ ਹੈ। ਇਸ ਤੋਂ ਪਹਿਲਾਂ ਕਿ ਹੋਰ ਬਾਕੀ ਲੀਡਰਾਂ ਦੇ ਬਾਰੇ ਕੈਪਟਨ ਅਮਰਿੰਦਰ ਸਿੰਘ ਬੋਲਣ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦੇ ਕੋਲ ਇਹਨਾਂ ਸਾਰੇ ਲੀਡਰਾਂ ਦੀਆਂ ਉਹ ਚਿੱਠੀਆਂ ਪਈਆਂ ਨੇ, ਉਹ ਸਾਰੀਆਂ ਜਾਣਕਾਰੀਆਂ ਪਈਆਂ ਨੇ ਕਿ ਕੈਪਟਨ ਅਮਰਿੰਦਰ ਸਿੰਘ ਜਿਵੇਂ ਹੀ ਕਿਸੇ ਲੀਡਰ ਦੇ ਬਾਰੇ ਬੋਲਣਗੇ ਤਾਂ ਉਹ ਬਹੁਤ ਵੱਡਾ ਖੁਲਾਸਾ ਹੋਵੇਗਾ, ਜਿਸ ਕਰਕੇ ਕੋਈ ਵੀ ਲੀਡਰ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਨਹੀਂ ਬੋਲੇਗਾ, ਸਿਰਫ ਤੇ ਸਿਰਫ Navjot ਸਿੰਘ ਸਿੱਧੂ ਤੋਂ ਬਿਨਾਂ। Navjot ਸਿੰਘ ਸਿੱਧੂ ਜਿਹੜੇ ਕਿ ਇੱਕ ਸੱਚੇ ਸੁੱਚੇ ਤੇ ਇਮਾਨਦਾਰ ਲੀਡਰ ਨੇ ਔਰ ਉਹਨਾਂ ਨੇ ਹੀ ਕੈਪਟਨ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਲਾਹੁਣ ਵਿੱਚ ਅਹਿਮ ਭੂਮਿਕਾ ਨਿਭਾਈ ਸੀ, ਜਦੋਂ ਉਹਨਾਂ ਨੇ ਬਾਦਲਾਂ ਦੇ ਨਾਲ ਉਹਨਾਂ ਦੇ ਗੰਢ ਸਾਂਢ ਦੇ ਬਾਰੇ ਜੋ ਹਾਈ ਕਮਾਨ ਨੂੰ ਦੱਸਿਆ ਕਿ ਕੈਪਟਨ ਤੇ ਬਾਦਲ ਕਿਸ ਤਰ੍ਹਾਂ ਰਲ ਕੇ ਪੰਜਾਬ ਦੇ ਵਿੱਚ ਲਗਾਤਾਰ ਜੋ ਇਹ ਸੱਤਾ ਸੰਭਾਲ ਰਹੇ ਨੇ ਔਰ ਕੈਪਟਨ ਅਮਰਿੰਦਰ ਸਿੰਘ ਨੇ ਕਦੇ ਵੀ ਬਾਦਲਾਂ ਦੇ ਉੱਪਰ ਕੋਈ ਅਜਿਹਾ ਜਿਹੜਾ ਕਿ ਇਨਕੁਆਰੀ ਨਹੀਂ ਕਰਵਾਉਂਦੇ ਜੋ ਪਿਛਲੀਆਂ ਸਰਕਾਰਾਂ ਦੇ ਵਿੱਚ ਬਾਦਲਾਂ ਦੇ ਵੱਲੋਂ ਜਿਹੜਾ ਕਿ ਪੰਜਾਬ ਨੂੰ ਲੁੱਟਿਆ ਜਾਂਦਾ ਰਿਹਾ ਹੈ। ਸੋ ਇਸ ਤੋਂ ਪਹਿਲਾਂ ਕਿ ਪੰਜਾਬ ਕਾਂਗਰਸ Navjot ਸਿੰਘ ਸਿੱਧੂ ਨੂੰ ਭਾਵੇਂ ਅਣਗੌਲਿਆ ਕਰਦੀ ਰਹੀ, ਪਰ ਹਾਈ ਕਮਾਨ ਨੇ ਹੁਣ Navjot ਸਿੰਘ ਸਿੱਧੂ ਨੂੰ ਦੁਬਾਰਾ ਸਰਗਰਮ ਕਰਨ ਵਾਸਤੇ, ਦੁਬਾਰਾ ਕੈਪਟਨ ਨੂੰ ਰੋਕਣ ਵਾਸਤੇ ਜਿਹੜਾ ਕਿ Navjot ਸਿੰਘ ਸਿੱਧੂ ਨੂੰ ਅੱਗੇ ਲਿਆਉਣ ਦੀ ਜੋ ਚਰਚਾ ਚੱਲ ਰਹੀ ਹੈ ਕਿ Navjot ਸਿੰਘ ਸਿੱਧੂ ਨੂੰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਵਿੱਚ ਉਹਨਾਂ ਨੂੰ ਵੱਡੀ ਕਮਾਨ ਦਿੱਤੀ ਜਾਵੇ, ਪੰਜਾਬ ਦੇ ਵਿੱਚ Navjot ਸਿੰਘ ਸਿੱਧੂ ਜਿਹੜਾ ਕਿ ਪ੍ਰਚਾਰ ਕਰਨ ਤਾਂ ਕਿ ਕੈਪਟਨ ਅਮਰਿੰਦਰ ਸਿੰਘ ਦੀ ਅਸਲ ਸੱਚ ਨੂੰ ਜਿਹੜਾ ਦੱਸਿਆ ਜਾ ਸਕੇ। ਜਿਵੇਂ ਅੱਜ ਜਨਤਾ ਨੂੰ ਗੁੰਮਰਾਹ ਕੀਤਾ ਜਾ ਰਿਹਾ ਕੈਪਟਨ ਦੇ ਵੱਲੋਂ, ਕੈਪਟਨ ਦੇ ਨਾਲ ਅੱਜ ਜਿਹੜਾ ਕਿ ਦੋ ਵਾਰ ਉਹ ਪੰਜਾਬ ਦੇ ਮੁੱਖ ਮੰਤਰੀ ਰਹੇ ਨੇ ਔਰ ਉਹਨਾਂ ਨੇ ਕਿਹਾ ਕਿ ਮੇਰੇ ਸਮੇਂ ਗੈਂਗਸਟਰਵਾਦ ਮੈਂ ਖਤਮ ਕੀਤਾ, ਮੈਂ ਪੰਜਾਬ ਦੇ ਵਿੱਚ ਕਾਂਗਰਸ ਨੂੰ ਮਜ਼ਬੂਤ ਕੀਤਾ ਤੇ ਜਿਹੜੇ ਲੀਡਰ ਨੇ ਕਾਂਗਰਸ ਦੇ, ਉਹ ਕੈਪਟਨ ਅਮਰਿੰਦਰ ਸਿੰਘ ਦੇ ਅੱਗੋਂ ਬੋਲਦੇ ਨਹੀਂ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਜਦੋਂ ਮੁੱਖ ਮੰਤਰੀ ਸੀ ਤਾਂ ਉਸ ਦੇ ਕੋਲ ਸਭ ਇਹਨਾਂ ਦੇ ਚਿੱਠੇ ਸੀਗੇ। ਭਾਵੇਂ ਰਾਜਾ ਵੜਿੰਗ ਹੋਵੇ, ਪ੍ਰਤਾਪ ਸਿੰਘ ਬਾਜਵਾ ਹੋਵੇ ਜਾਂ ਕੋਈ ਹੋਰ ਲੀਡਰ ਹੋਵੇ, ਉਹ ਸਾਰੇ ਹੀ ਕੈਪਟਨ ਅਮਰਿੰਦਰ ਸਿੰਘ ਦੇ ਕਾਣੇ ਨੇ, ਕੈਪਟਨ ਅਮਰਿੰਦਰ ਸਿੰਘ ਦੇ ਦਬੇ ਹੋਏ ਨੇ, ਜਿਸ ਕਾਰਨ ਜੋ ਹੁਣ ਕੈਪਟਨ ਅਮਰਿੰਦਰ ਸਿੰਘ ਨੂੰ ਸਿਰਫ ਤੇ ਸਿਰਫ ਇੱਕੋ ਜਿਹੜਾ ਲੀਡਰ ਰੋਕ ਸਕਦਾ ਹੈ, ਉਹ Navjot ਸਿੰਘ ਸਿੱਧੂ ਰੋਕ ਸਕਦਾ ਹੈ। Navjot ਸਿੰਘ ਸਿੱਧੂ ਦੇ ਕੋਲ ਉਹ ਸਾਰੇ ਖੁਲਾਸੇ ਨੇ ਕੈਪਟਨ ਅਮਰਿੰਦਰ ਸਿੰਘ ਦੇ, ਜਿਸ ਕਾਰਨ ਹਾਈ ਕਮਾਂਡ ਦੇ ਵੱਲੋਂ ਕੈਪਟਨ ਅਮਰਿੰਦਰ ਸਿੰਘ ਨੂੰ ਦੁਬਾਰਾ ਸਰਗਰਮ ਹੋਏ ਵੇਖਦੇ ਹੋਏ Navjot ਸਿੰਘ ਸਿੱਧੂ ਨੂੰ ਦੁਬਾਰਾ ਵਾਪਸ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੋ Navjot ਸਿੰਘ ਸਿੱਧੂ ਖੁਦ ਹਾਈ ਕਮਾਂਡ ਪ੍ਰਿਯੰਕਾ ਗਾਂਧੀ ਨਾਲ ਵੀ ਮੁਲਾਕਾਤ ਕਰ ਚੁੱਕੇ ਨੇ ਔਰ ਉਹਨਾਂ ਨੇ ਕਿਹਾ ਸੀ ਕਿ ਉਹਨਾਂ ਦੀ ਪਤਨੀ ਜੋ ਅੰਮ੍ਰਿਤਸਰ ਉੱਤਰੀ ਤੋਂ ਉਹ ਚੋਣ ਲੜਨਗੇ ਔਰ ਉਹ ਅੰਮ੍ਰਿਤਸਰ ਉੱਤਰੀ ਤੋਂ ਆਪਣੀ ਸੀਟ ਪਤਨੀ ਦੀ ਲੈਣ ਜਿਹੜੀ ਸੀਟ ਲੈਣ ਵਾਸਤੇ ਪ੍ਰਿਯੰਕਾ ਗਾਂਧੀ ਨਾਲ ਉਹਨਾਂ ਦੀ ਮੁਲਾਕਾਤ ਹੋਈ ਸੀ। ਹੁਣ ਰਾਹੁਲ ਗਾਂਧੀ ਵੀ ਜੋ ਬਿਹਾਰ ਦੀਆਂ ਚੋਣਾਂ ਵਿੱਚ ਰੁੱਝੇ ਹੋਏ ਨੇ, ਵਾਪਸ ਆਉਣ ਤੋਂ ਬਾਅਦ ਜੋ Navjot ਸਿੰਘ ਸਿੱਧੂ ਨੂੰ ਸਰਗਰਮ ਕਰਨਗੇ ਔਰ Navjot ਸਿੰਘ ਸਿੱਧੂ ਪੰਜਾਬ ਦੇ ਵਿੱਚ ਕਾਂਗਰਸ ਦੀ ਕਮਾਨ ਲੈ ਕੇ ਕੈਪਟਨ ਨੂੰ ਰੋਕ ਸਕਦੇ ਨੇ। ਕੈਪਟਨ ਦੇ ਜੋ ਪਿਛਲੇ ਦਿਨਾਂ ਤੋਂ ਆਪਣਾ ਪ੍ਰਚਾਰ ਸ਼ੁਰੂ ਕੀਤਾ ਹੋਇਆ ਹੈ, ਵੱਖ-ਵੱਖ ਜ਼ਿਲ੍ਹਿਆਂ ਵਿੱਚ ਜਾ ਕੇ ਭਾਜਪਾ ਵਰਕਰਾਂ ਦੇ ਨਾਲ ਮਿਲ ਰਹੇ ਨੇ, ਹੋਰ ਜਿਹੜੇ ਲੀਡਰਾਂ ਨੂੰ ਸੰਪਰਕ ਕਰ ਰਹੇ ਨੇ ਕਿ ਉਹਨਾਂ ਨੂੰ ਭਾਜਪਾ ਵਿੱਚ ਸ਼ਾਮਲ ਕਰਵਾਇਆ ਜਾਵੇ, ਉਹਨਾਂ ਨੂੰ ਟਿਕਟਾਂ ਦੇਣ ਦੇ ਬਾਰੇ ਗੱਲ ਕਰ ਰਹੇ ਨੇ। ਇਹ ਸਭ ਕੁਝ ਰੋਕਣ ਵਾਸਤੇ Navjot ਸਿੰਘ ਸਿੱਧੂ ਹੀ ਕਾਂਗਰਸ ਦੇ ਕੋਲ ਇੱਕ ਹਥਿਆਰ ਹੈ ਜੋ Navjot ਸਿੰਘ ਸਿੱਧੂ ਨੂੰ ਦੁਬਾਰਾ ਸਰਗਰਮ ਕਰ ਸਕਦੀ ਹੈ ਕਾਂਗਰਸ ਔਰ ਕੈਪਟਨ ਨੂੰ ਰੋਕਿਆ ਜਾ ਸਕਦਾ ਹੈ।